Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜੇ ਆ ਪਾਤੜਾਂ ਸ਼ਹਿਰ ਦੇ ਵਿੱਚ ਮਹੇਸ਼ ਨਗਰ ਸੱਤ ਨੰਬਰ ਵਾਰਡ ਦੇ ਵਿੱਚ। ਤੁਹਾਨੂੰ ਇੱਕ ਅਸੀਂ ਪਰਿਵਾਰ ਨੂੰ ਮਿਲਵਾਉਂਦੇ ਜੋ ਬਿਲਕੁਲ ਹੀ ਗਰੀਬ ਪਰਿਵਾਰ ਹੈ, ਜਿੱਥੇ ਦੋ ਬਜ਼ੁਰਗ ਸੱਠ ਸਾਲ ਤੋਂ ਪਲੱਸ ਜੋ ਉੱਪਰ ਰਹਿੰਦੇ ਨੇ। ਉਹਨਾਂ ਦਾ ਕੋਈ ਬੇਟਾ ਨਹੀਂ ਹੈ ਤੇ ਦੋ ਬੇਟੀਆਂ ਸੀਗੀਆਂ, ਵਿਆਹੀਆਂ ਗਈਆਂ ਨੇ। ਸੋ ਉਹਨਾਂ ਦੇ ਘਰ ਦੇ ਹਾਲਾਤ ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹਾਂਗੀ ਇੱਕ ਵਾਰ ਜ਼ਰੂਰ ਕੈਮਰਾਮੈਨ ਅ, ਵੀ ਇਹ ਦਿਖਾਣ ਫੋਟੋਆਂ, ਇਸ ਘਰ ਦੀਆਂ ਤਸਵੀਰਾਂ, ਜੋ ਘਰ ਦੀ ਹਾਲਤ ਬਿਲਕੁਲ ਖਸਤਾ ਤੇ ਮੰਦੀ ਹੋ ਚੁੱਕੀ ਹੈ। ਘਰ 'ਚ ਕਮਾਉਣ ਵਾਲਾ ਵੀ, ਆਪਾਂ ਕਹਿ ਦਈਏ ਕਮਾਉਣ ਵਾਲਾ ਵੀ ਕੋਈ ਸਾਧਨ ਨਹੀਂ ਹੈਗਾ ਉਹਨਾਂ ਦਾ, ਨਾ ਤਾਂ ਕੋਈ ਬੇਟਾ ਹੈ। ਦੋ ਬੇਟੀਆਂ ਸੀਗੀਆਂ, ਵਿਆਹੀਆਂ ਗਈਆਂ ਨੇ। ਤੇ ਘਰ ਦੀ ਜੋ ਛੱਤ ਤੁਹਾਨੂੰ ਮੈਂ ਦਿਖਾਉਂਦੀ ਹਾਂ, ਘਰ ਦੀ ਛੱਤ ਬਿਲਕੁਲ ਖਸਤਾ ਹੋ ਚੁੱਕੀ ਹੈ। ਉਹਨਾਂ ਦੇ ਦੋ ਕਮਰੇ ਨੇ, ਕਮਰੇ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਵੀ ਪਲਾਸਟਰ ਨਹੀਂ ਹੈਗਾ, ਇੱਟਾਂ ਨਿਕਲੀਆਂ ਪਈਆਂ ਨੇ, ਟੁੱਟੇ ਹੋਏ ਵਿਚਾਰਿਆਂ ਦੇ ਕਮਰੇ ਨੇ। ਦੋਨੋਂ ਜੀ ਇਸ ਪ- ਰਹਿੰਦੇ ਨੇ ਇੱਥੇ। ਤੁਹਾਨੂੰ ਮੈਂ ਇਸ ਕਮਰੇ ਦੀ ਹਾਲਤ ਦਿਖਾਉਂਗੀ, ਕੈਮਰਾਮੈਨ ਨੂੰ ਕਹਾਂਗੀ ਜ਼ਰੂਰ ਇਸ ਕਮਰੇ ਦੀਆਂ ਛੱਤਾਂ ਦਿਖਾਣ। ਇਹ ਛੱਤਾਂ ਬਿਲਕੁਲ ਹੀ ਨਾਜ਼ੁਕ ਹੋ ਚੁੱਕੀਆਂ ਨੇ, ਟੁੱਟੀਆਂ ਪਈਆਂ ਨੇ। ਜਦੋਂ ਮੀਂਹ ਕਣੀ ਬਾਰਿਸ਼ ਦਾ ਮੌਸਮ ਹੁੰਦਾ ਏ, ਇਹ ਵਿਚਾਰੇ ਬਾਹਰ ਬਹਿ ਕੇ ਆਪਣਾ ਗੁਜ਼ਾਰਾ ਦੋਨੋਂ ਜੀ ਕੱਢਦੇ ਨੇ, ਟਾਈਮ ਲੰਘਾਉਂਦੇ ਨੇ। ਸੋ ਤੁਸੀਂ ਇਸ ਟਾਈਮ ਨਾ ਤਾਂ ਕੱਚਾ ਏ ਬਿਲਕੁਲ ਹੀ, ਨਾ ਤਾਂ ਕੋਈ ਫਰਸ਼ ਹੈ। ਤੁਸੀਂ ਦੇਖਦੇ ਮੀਂਹ ਕਾਰਨ ਕਿਵੇਂ ਇਸ ਫਰਸ਼ ਦੇ ਵਿੱਚ ਟੋਏ ਪਏ ਪਏ ਨੇ। ਸੋ ਤੁਹਾਨੂੰ ਮੈਂ ਅ, ਇਹ ਇੱਕੇ ਕਮਰੇ ਜਿਹਨਾਂ ਦੀ ਪੇਟੀਆਂ ਬਿਸਤਰੇ ਇੱਕੇ ਕਮਰੇ ਦੇ ਵਿੱਚ ਪਏ ਨੇ। ਸੋ ਤੁਹਾਨੂੰ ਮੈਂ ਅਗਲੇ ਕਮਰੇ ਦੀ ਵੀ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰੂੰਗੀ। ਤੇ ਇੱਕ ਕਮਰਾ ਇਹ ਹੈ ਇਹਨਾਂ ਦਾ, ਜਿਨ੍ਹਾਂ ਦੇ ਵਿੱਚੋਂ ਬਹਿ ਕੇ ਵਿਚਾਰੇ ਆਪਣਾ ਰੋਟੀ ਪਾਣੀ ਆਪਾਂ ਕਹਿ ਦਈਏ ਖਾਂਦੇ। ਜਦੋਂ ਮੀਂਹ ਕਣੀ ਆ ਜਾਂਦਾ ਏ ਤੇ ਕਾਫੀ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਆਹ ਕਮਰੇ ਦੀ ਛੱਤਾਂ ਦੇਖੋ, ਇੱਟਾਂ ਨਿਕਲੀਆਂ ਪਈਆਂ ਨੇ। ਬਾਰਿਸ਼ ਦੇ ਮੌਸਮ ਦੇ ਵਿੱਚ ਇਹ ਤਿੱਪ ਤਿੱਪ ਕਰਕੇ ਇਹ ਦੋਨੋਂ ਕਮਰੇ ਇਹਨਾਂ ਦੇ ਚੋਂਦੇ ਨੇ। ਔਰ ਨੀਚੇ ਫਰਸ਼ ਤੇ ਵੀ ਤੁਸੀਂ ਦੇਖ ਸਕਦੇ ਹੋ ਟੋਏ ਪਏ ਪਏ ਨੇ। ਸੋ ਆਪਾਂ ਕਹਿਣਾ ਦੋਨੋਂ ਜਿਹੜੇ ਬਜ਼ੁਰਗ ਇੱਥੇ ਰਹਿੰਦੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸੋ ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੀ ਹਾਂ ਵੀ ਜਿਵੇਂ ਹੁਣ ਹੜ੍ਹਾਂ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਉਹ ਖੜ੍ਹੇ ਨੇ, ਉਹਨਾਂ ਨੂੰ ਆਰਥਿਕ ਸਹਾਇਤਾ ਦੇ ਰਹੇ ਨੇ, ਆਟਾ ਦਾਲ ਕੋਈ ਵੀ ਰਾਸ਼ਨ ਦੇ ਰਹੇ ਨੇ। ਸੋ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗੀ ਕਿ ਸੱਤ ਨੰਬਰ ਵਾਰਡ ਦੇ ਵਿੱਚ ਮਹੇਸ਼ ਨਗਰ ਪਾਤੜਾਂ ਦੇ ਵਿੱਚ ਆ ਕੇ ਇਹ ਦੋਨੋਂ ਜੀਆਂ ਦਾ ਹਾਲਤ ਤੁਸੀਂ ਦੇਖ ਸਕਦੇ ਹੋ ਤੇ ਕਿਵੇਂ ਵਿਚਾਰੇ ਇਹ ਗੁਜ਼ਾਰਾ ਕਰ ਰਹੇ ਨੇ। ਆਰਥਿਕ ਸਹਾਇਤਾ ਜੇਕਰ ਕਿਸੇ ਭਾਈ ਭੈਣ ਤੋਂ ਹੁੰਦੀ ਹੈ, ਸੋ ਮਹੇਸ਼ ਨਗਰ ਸੱਤ ਨੰਬਰ ਵਾਰਡ ਦੇ ਵਿੱਚ ਪਾਤੜਾਂ ਇਹਨਾਂ ਦੀ ਆ ਕੇ ਹੈਲਪ ਕਰ ਸਕਦੇ ਹੋ। ਸੋ ਆਪਾਂ ਕਹਿਣੇ ਜੋ ਦੋਨੋਂ ਬਜ਼ੁਰਗ ਇੱਥੇ ਰਹਿੰਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੋ ਰਿਹਾ ਤੁਸੀਂ ਦੇਖ ਸਕਦੇ ਹੋ, ਪਿਛਲੇ ਟਾਈਮ ਜੋ ਬਾਰਿਸ਼ਾਂ ਪਈਆਂ ਸੀਗੀਆਂ, ਉਹ ਬਾਰਿਸ਼ਾਂ ਪੈਣ ਕਰਕੇ ਦੇਖ ਤੁਸੀਂ ਖੁੱਲ੍ਹਾ ਹੈ ਬਿਲਕੁਲ ਵੀ, ਛੱਤ ਹੈ ਨਹੀਂ। ਇਹ ਵੀ ਇਹਨਾਂ ਦੀ ਛੱਤ ਡਿੱਗ ਸ- ਡਿੱਗ ਚੁੱਕੀ ਹੈ। ਜੋ ਬਾਲਿਆਂ ਵਾਲੀ ਛੱਤ ਸੀਗੀ ਇੱਥੇ, ਬਿਲਕੁਲ ਛੱਤ ਡਿੱਗ ਚੁੱਕੀ ਹੈ। ਵਿਚਾਰੇ ਮਸਾਂ ਇਸ ਕਮਰੇ 'ਚ ਆਪਾਂ ਕਹਿਣੇ ਜਾਨ ਬਚਾ ਕੇ ਨਿਕਲੇ ਨੇ, ਬਚੇ ਨੇ। ਇਹਨਾਂ ਦੀ ਪੇਟੀਆਂ ਦੇਖ ਤੁਸੀਂ ਦੇਖ ਸਕਦੇ ਹੋ, ਪੇਟੀਆਂ ਨੂੰ ਵੀ ਜਰ ਲੱਗੀ ਪਈ ਹੈ। ਬਾਰਿਸ਼ ਕਰਕੇ ਇਹਨਾਂ ਦਾ ਇਹ ਬ- ਹਾਲ ਹੋ ਚੁੱਕਿਆ ਹੈ, ਜੋ ਕਹਿ ਦਈਏ ਇੱਕੇ ਕ ਦੋਏ ਕਮਰੇ ਨੇ, ਉਹਨਾਂ ਦੇ ਵਿੱਚ ਗੁਜ਼ਾਰਾ ਮਸਾਂ ਕਰ ਰਹੇ ਨੇ। ਸਕਦੇ ਇਹਨਾਂ ਦੇ ਇਹ ਇੱਥੇ ਬਾਥਰੂਮ ਵੀ ਬਣੇ ਹੋਏ ਨੇ, ਬਾਥਰੂਮ ਉੱਤੇ ਵੀ ਕੋਈ ਛੱਤ ਨਹੀਂ ਹੈ ਤੇ ਬਜ਼ੁਰਗ ਨੇ, ਇਹਨਾਂ ਨੂੰ ਚੜ੍ਹਨਾ ਉਤਰਨਾ ਬੜਾ ਔਖਾ ਲੱਗਦਾ ਹੈ। ਇਹ ਚੀਜ਼ ਤੁਸੀਂ ਦੇਖ ਸਕਦੇ ਇਸ ਟਾਈਮ ਦੀਆਂ ਤਸਵੀਰਾਂ ਨੇ।
ਦੋਨੋਂ ਬਜ਼ੁਰਗ ਵੀ ਮੌਜੂਦ ਨੇ ਜੋ ਸੱਠ ਤੋਂ ਪਲੱਸ ਨੇ। ਕਮਾਉਣ ਵਾਲਾ ਤੁਹਾਨੂੰ ਮੈਂ ਦੱਸਿਆ ਹੀ ਹੈ ਪਹਿਲਾਂ, ਕਮਾਉਣ ਵਾਲਾ ਕੋਈ ਸਾਧਨ ਹੈ ਨਹੀਂ, ਬੇਟਾ ਇਹਨਾਂ ਕੋਲ ਹੈ ਨਹੀਂ, ਦੋ ਬੇਟੀਆਂ ਨੇ, ਉਹ ਵਿਆਹੀਆਂ ਗਈਆਂ ਨੇ। ਸੋ ਆਪਾਂ ਅੰਕਲ ਨਾਲ ਵੀ ਗੱਲਬਾਤ ਕਰਦੇ ਹਾਂ। ਅੰਕਲ, ਕੀ ਨਾਂ ਆਪਣਾ?
ਸੁਖਦੇਵ ਸਿੰਘ।
ਠੀਕ ਹੈ, ਕਿਹੜੇ ਨਗਰ ਦੇ ਵਿੱਚ ਤੁਸੀਂ ਰਹਿੰਦੇ ਹੋ ਇੱਥੇ?
ਸਨ ਮੈਂ ਹਮੇਸ਼ ਨਗਰ, ਵਾਰਡ ਨੰਬਰ ਸੱਤ ਜੀ।
ਸੱਤ ਦੇ ਵਿੱਚ। ਤੇ ਕੀ ਮਤਲਬ ਤੁਹਾਨੂੰ ਸਮੱਸਿਆ ਆ ਰਹੀ ਹੈ?
ਹਾਂਜੀ।
ਘਰ ਤੁਹਾਡੇ ਬਿਲਕੁਲ ਟੁੱਟੇ ਪਏ ਨੇ।
ਸਮੱਸਿਆ ਇਹ ਆ ਜੀ, ਮੈਂ ਨਾ ਇੱਥੇ ਪੰਜਾਹ ਸਾਲ ਤੋਂ ਰਹਿੰਦਾ ਜੀ, ਅਤੇ ਮੇਰੇ ਮਕਾਨ ਜਿਹੜੇ ਨੇ ਬਹੁਤ ਨਾਜ਼ੁਕ ਨੇ। ਮੇਰੇ ਕੋਲ ਦੋ ਬੇਟੀਆਂ ਸੀ, ਉਹ ਵੀ ਲੋਕਾਂ ਦੇ ਸਹਿਯੋਗ ਨਾਲ ਆਪਦੇ ਘਰ ਚਲੇ ਗਈਆਂ। ਪਰ ਉਦੋਂ ਬਾਅਦ ਵਿੱਚ ਮੈਂ ਕਈ ਬਿਮਾਰੀਆਂ ਦਾ ਮਰੀਜ਼ ਹਾਂ, ਮੇਰੇ ਘਰ ਵਾਲੀ ਵੀ ਮਰੀਜ਼ ਹੈ। ਸਾਨੂੰ ਪੰਦਰਾਂ ਸੌ ਰੁਪਈਆ ਪੈਨਸ਼ਨ ਮਿਲਦੀ ਹੈ, ਉਹ ਦਵਾਈਆਂ ਬੂਟੀਆਂ ਸੌਦੇ ਪੱਤੇ ਦੇ ਵਿੱਚ ਪੂਰੇ ਹੋ ਜਾਂਦੇ ਆ। ਇਸ ਕਰਕੇ ਆਹ ਮੀਂਹ ਦੇ ਵਿੱਚ ਪਹਿਲਾਂ ਇੱਕ ਮੇਰਾ ਪਿਛਲੀਆਂ ਬਰਸਾਤਾਂ 'ਚ ਮਕਾਨ ਡਿੱਗਾ ਸੀ, ਮੈਂ ਬੜੀਆਂ ਐਪਲੀਕੇਸ਼ਨਾਂ ਦਿੱਤੀਆਂ, ਪਰ ਮੈਂ ਇੱਥੋਂ ਦੇ ਵੀ ਸਾਰਾ ਕੁਛ ਕਰਕੇ ਲੈ ਜਾਂਦੇ ਆ, ਅੱਗੇ ਜਾ ਕੇ ਪਤਾ ਨਹੀਂ ਕਿਹੜੀ ਰੱਦੀ 'ਚ ਜਾਂਦੇ, ਕਿਹੜੀ 'ਚ ਨਾ ਜਾਂਦੇ ਆ। ਆਹ ਹੁਣ ਜਿਹੜੇ ਮੇਰੇ ਦੋ ਮਕਾਨ ਨੇ, ਆਹ ਬਰਸਾਤਾਂ ਦੇ ਵਿੱਚ ਸਾਡਾ ਅੰਦਰ ਵੀ ਪੈਣ ਦਾ ਆਸਰਾ ਨਹੀਂ ਸੀ ਰਿਹਾ। ਮੈਂ ਇੱਕ ਬੰਦੇ ਨੂੰ ਫੋਨ ਕੀਤਾ, ਮਹਾਂ ਜਥੇਦਾਰ ਸਾਹਿਬ, ਜਦੋਂ ਅਸੀਂ ਮਰ ਗਏ ਆਣ ਕੇ ਸਵੇਰੇ ਸਾਡੀਆਂ ਲਾਸ਼ਾਂ ਚੱਕ ਲਿਓ। ਮੈਨੂੰ ਕਹਿਣ ਲੱਗਾ ਵੀ ਗੱਲ ਤਾਂ ਦੱਸ। ਮੈਂ ਕਿਹਾ ਵੀ ਮੇਰੇ ਮਕਾਨ ਤਾਂ ਤਿੱਪ ਤਿੱਪ ਚੋਰੇ ਨੇ, ਮੇਰੇ ਕੋਲ ਕੋਈ ਪੈਸਾ ਹੈ ਨਹੀਂ ਅਤੇ ਹੁਣ ਮੈਂ ਕੀ ਕਰਾਂ? ਮੈਨੂੰ ਆਂਦਾ ਮੈਂ ਤੇਰੇ ਕੋਲ ਦਸਾਂ ਮਿੰਟਾਂ 'ਚ ਆਇਆ। ਉਹ ਵਿਚਾਰਾ ਆਣ ਕੇ ਹਜ਼ਾਰ ਰੁਪਏ ਦੀ ਮੈਨੂੰ ਤਰਪਾਲ ਲੈ ਕੇ ਮੀਂਹ ਪੈਂਦੇ 'ਚ ਮੇਰੇ ਕੋਠੇ 'ਤੇ ਪਵਾ ਕੇ ਅਤੇ ਫੇਰ ਗਿਆ ਜੀ। ਮੈਂ ਤਾਂ ਉਹਦਾ ਵੀ ਧੰਨਵਾਦ ਕਰਦਾ। ਬਾਕੀ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਬੰਦੇ ਮਰੇ ਤੋਂ ਬਾਅਦ ਚਾਰ ਲੱਖ ਰੁਪਈਆ ਦਿੰਦੇ ਆ, ਜੇ ਪਰ ਜਿਉਂਦਿਆਂ ਜੀ ਬੰਦੇ ਨੂੰ ਦੋ ਲੱਖ ਰੁਪਈਆ ਦਿੱਤਾ ਜਾਵੇ ਅਤੇ ਉਹਦਾ ਜਿਹੜਾ ਗੁਜ਼ਾਰਾ ਪੰਜ ਚਾਰ ਸਾਲ ਦਾ ਹੈਗਾ ਉਹ ਸੌਖਾ ਹੋ ਸਕੇ। ਇਸ ਕਰਕੇ ਮੈਂ ਆਪ ਜੀ ਦੇ ਮੀਡੀਆ ਰਾਹੀਂ ਵੀ ਇਹਨਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਮੇਰੀ ਗਰੀਬ ਦੀ ਕੋਈ ਬਾਂਹ ਫੜ ਲਵੇ ਅਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹੋਵਾਂਗਾ। ਇਸ ਕਰਕੇ ਮੈਂ ਆਨਾ ਵੀ ਮੇਰਾ ਗਰੀਬ ਦਾ ਮਕਾਨ ਜਿਹੜਾ ਸਾਰਾ ਬਣਾਇਆ ਜਾਵੇ ਅਤੇ ਮੇਰਾ ਟਾਈਮ ਪੂਰਾ ਕਰਾਇਆ ਜਾਵੇ।
ਆਪਣੇ ਵਿੱਚ ਮਾਤਾ ਵੀ ਮੌਜੂਦ ਨੇ, ਮਾਤਾ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਂ ਆਪਣਾ?
ਗੁਰਮੀਤ ਕੌਰ।
ਠੀਕ ਹੈ, ਕਿਹੜੀ ਵਾਰਡ ਦੇ ਵਿੱਚ ਤੁਸੀਂ ਰਹਿੰਦੇ ਹੋ? ਵਾਰਡ ਦੇ ਵਿੱਚ ਮਹੇਸ਼ ਨਗਰ ਸੱਤ ਨੰਬਰ ਵਾਰਡ ਹੈ ਨਾ।
ਨਮੇਸ਼ ਨਗਰ। ਸਤਨਾਮ।
ਤੇ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰਾਂ ਨੂੰ?
ਅਸੀਂ ਕਹਿੰਦੇ ਆ ਵੀ ਸਾਨੂੰ ਸਹਾਰਾ ਨਹੀਂ ਇੱਥੇ ਕਿਸੇ ਦਾ ਵੀ, ਕਿਸੇ ਦਾ ਕੋ- ਕੋਈ ਪਾਣੀ ਦੇ ਘੁੱਟ ਨਹੀਂ ਦਿੰਦਾ ਵੀ।
ਦੋ ਬੇਟੀਆਂ ਤੁਹਾਡੀਆਂ ਵਿਆਹੀਆਂ ਗਈਆਂ ਨੇ ਤੇ ਬੇਟਾ ਆਪਾਂ ਕਹਿੰਦੇ ਤੁਹਾਡੇ ਕੋਲ ਹੈ ਨਹੀਂ, ਕੋਈ ਕਮਾਈ ਦਾ ਸਾਧਨ ਤੁਹਾਡੇ ਕੋਲ ਹੈ ਨਹੀਂ, ਹੈ ਨਾ?
ਹਾਂ। ਨਹੀਂ ਹੈ ਨਹੀਂ, ਨਾ ਹੈ ਨਹੀਂ।
ਤੇ ਤੁਸੀਂ ਦੋਨੋਂ ਜੀ ਆਪਣਾ ਮਸਾਂ ਹੀ, ਅੰਕਲ ਦੱਸਦੇ ਨੇ ਅਸੀਂ ਬੇਬੀਮਾਰੀ ਦੇ ਮਰੀਜ਼ ਨੇ।
ਹਾਂ।
ਤੁਸੀਂ ਦੱਸਿਆ।
ਵੇਖੋ, ਮੈਂ ਮੈਂ ਤਾਂ ਕਿਤੇ ਜਾ ਨਹੀਂ ਸਕਦੀ ਵੀ ਵੀ ਇਹ ਤੇ ਜਾਂਦਾ ਆਉਂਦਾ, ਇਹਨੂੰ ਤਾਂ ਸਾਰੀ ਗੱਲ ਦਾ ਪਤਾ ਹੈ। ਮੈਂ ਤਾਂ ਕਿਤੇ ਜਾਂਦੀ ਨਹੀਂ ਗਈ ਕਿਤੇ ਵੀ, ਤੇ ਪਿਲਸਣ ਮਿਲਦੀ, ਚੱਲ ਪਿਲਸਣ ਤੇ ਗੁਜ਼ਾਰਾ ਕਰੀ ਜਾਂਦੇ, ਗੁਜ਼ਾਰਾ ਕਰੀ ਜਾਂਦੇ ਆ। ਚੱਲ ਇਹ ਤਾਂ ਸਾਰਾ ਕੁਝ ਜਾਣਦਾ, ਸਾਰਾ ਕੁਝ ਕਰ ਵੀ ਸਕਦਾ। ਮੈਂ ਤਾਂ ਜਿੰਨੀ ਕੁ ਗੱਲ ਕੀਤੀ ਮੈਂ ਉਨੀ ਕੁ ਕਰੂੰਗੀ। ਸਹਾਰਾ ਸਾਨੂੰ ਕਿਸੇ ਦਾ ਨਹੀਂ ਹੈਗਾ ਹੂੰ। ਸਾਨੂੰ ਮਕਾਨ ਘਰ ਬਣਾਉਣਾ ਚਾਹੀਦਾ, ਕਿਤੇ ਲੈ ਕੇ ਦੇ ਦਿਓ, ਕਿਤੇ ਬਣਾ ਲਓ। ਇੱਥੇ ਸਾਨੂੰ ਪਾਣੀ ਦਾ ਗਲਾਸ ਨਹੀਂ ਦੇਣਾ ਕਿਸੇ ਨੇ ਵੀ। ਅਸੀਂ ਸਾਡਾ ਇਕੱਲਾ ਘਰ ਆ।
ਠੀਕ ਹੈ।
ਸੋ ਕਹਿਣਾ ਆਪਾਂ ਨੇ ਦੋਨੋਂ ਅੰਕਲ ਆਂਟੀ ਨਾਲ ਗੱਲਬਾਤ ਕੀਤੀ ਹੈ, ਦੋਨੋਂ ਇਹ ਸੱਠ ਤੋਂ ਪਲੱਸ ਹੋ ਚੁੱਕੇ ਨੇ। ਸੋ ਇਹਨਾਂ ਦਾ ਕਹਿਣਾ ਕਿ ਜੇਕਰ ਕੋਈ, ਮੈਂ ਵੀ ਆਪਣੀ ਰਾਹੀਂ ਕਹਿਣਾ ਚਾਹਾਂਗੀ ਕਿ ਜੇਕਰ ਕੋਈ ਭਾਈ ਭੈਣ, ਜਿਵੇਂ ਹੜ੍ਹ ਪੀੜਤਾਂ ਲਈ ਤੁਸੀਂ ਸਹਾਇਤਾ ਕਰ ਰਹੇ ਹੋ, ਸਾਰੇ ਸਰਕਾਰਾਂ ਜਾਂਦੀਆਂ ਨੇ, ਸਾਰੀ ਲੀਡਰਸ਼ਿਪ ਜਾਂਦੀ ਹੈ, ਆਰਥਿਕ ਸਹਾਇਤਾ ਸਾਰੇ ਕਰ ਰਹੇ, ਜੇਕਰ ਤੁਸੀਂ ਪਾਤੜਾਂ ਦੇ ਵਿੱਚ ਸੱਤ ਨੰਬਰ ਵਾਰਡ ਮਹੇਸ਼ ਨਗਰ ਦੇ ਵਿੱਚ ਆ ਕੇ ਜੇਕਰ ਹੈਲਪ ਕਰ ਸਕਦੇ ਹੋ ਨੇ ਦੋਨੋਂ ਜੀਆਂ ਦੀ, ਇਹਨਾਂ ਦੀ ਛੱਤ ਬਿਲਕੁਲ ਡਿੱਗਣ ਵਾਲੀ ਹੋਈ ਪਈ, ਟੁੱਟੀ ਪਈ ਹੈ ਬਾਰਿਸ਼ਾਂ ਦੇ ਟਾਈਮ 'ਚ, ਜੇਕਰ ਇਹਨਾਂ ਨੂੰ ਸੌਦੇ ਪਾਣੀ ਦੀ ਜਾਂ ਕੋਈ ਆਰਥਿਕ ਸਹਾਇਤਾ ਤੁਸੀਂ ਦੇ ਸਕਦੇ ਹੋ ਤਾਂ ਸੱਤ ਨੰਬਰ ਵਾਰਡ ਦੇ ਵਿੱਚ ਮਹੇਸ਼ ਨਗਰ ਦੇ ਵਿੱਚ ਤੁਸੀਂ ਆ ਕੇ ਇਹਨਾਂ ਦੀ ਹੈਲਪ ਕਰ ਸਕਦੇ ਹੋ। ਸੋ ਆਪਣੇ ਬਾਅਦ ਇਸ ਟਾਈਮ ਜਥੇਦਾਰ ਗੁਰਜੰਟ ਸਿੰਘ ਵੀ ਨੇ, ਜੋ ਆਪਾਂ ਕਹਿ ਦਈਏ ਇਨ ਦੋਨੇ ਪਰਿਵਾਰਾਂ ਦੀ ਜੋ ਸਹਾਇਤਾ ਕਰਨ ਲਈ ਜਾਂ ਹਮਦਰਦੀ ਬਣ ਕੇ ਇਸ ਟਾਈਮ ਇਹ ਪਹੁੰਚੇ ਨੇ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਥੇਦਾਰ ਜੀ, ਕੀ ਕਹਿਣਾ ਚਾਹੋਗੇ ਜਿਹਨਾਂ ਦੀ ਇਸ ਟਾਈਮ ਦੋਨੇ ਜੀਆਂ ਦੇ ਆਰਥਿਕ ਜੋ ਹਾਲਾਤ ਬਣੇ ਪਏ ਨੇ ਇਸ ਟਾਈਮ?
ਮੈਂ ਗੁਰਜੰਟ ਸਿੰਘ, ਵਾਰਸ ਪੰਜਾਬ, ਹਲਕਾ ਸ਼ੁਤਰਾਣਾ, ਪੰਜ ਮੈਂਬਰੀ ਕਮੇਟੀ। ਮੇਰੇ ਨਾਲ ਭਾਈ ਸੁਖਦੇਵ ਸਿੰਘ, ਭਾਈ ਜਸਵਿੰਦਰ ਸਿੰਘ। ਇਹ ਅਸੀਂ ਅੱਜ ਫੇਰ ਇਸ ਮਕਾਨ ਦਾ ਇਹ ਦੇਖਣ ਆਏ ਹਾਂ, ਇਸ ਭਰਾ ਦੀ ਵੀਡੀਓ ਵੇਖ ਕੇ ਇੱਥੇ ਦੇਖਣ ਆਏ। ਪਰ ਬੜੀ ਦੁਖਦਾਈ ਗੱਲ ਹੈ ਕਿ ਖੂਹ ਜਿੰਨੇ ਡੂੰਘੇ ਖਤਾਨ ਵਿੱਚ ਦੋ ਇਨਸਾਨ ਕਿਵੇਂ ਰਹਿ ਰਹੇ ਨੇ। ਇਹ ਜੋੜਾ ਦੋ ਬੱਚੀਆਂ ਵਿਆਹੁਣ ਤੋਂ ਬਾਅਦ, ਜਿਨ੍ਹਾਂ ਦੇ ਕੋਲੇ ਬੱਚਾ ਕੋਈ ਹੈ ਨਹੀਂ, ਸਹਾਰਾ ਕੋਈ ਹੈ ਨਹੀਂ, ਪੁੱਤਰ ਹੀ ਸਹਾਰਾ ਹੁੰਦੇ ਨੇ, ਪੁੱਤਰ ਹੈ ਨਹੀਂ, ਔਰ ਇਹ ਸੱਠ ਤੋਂ ਪਲੱਸ ਨੇ, ਕਰ ਕੁਝ ਸਕਦੇ ਨਹੀਂ, ਇਹਨਾਂ ਨੂੰ ਸਿਰਫ ਪੈਨਸ਼ਨ ਮਿਲਦੀ ਹੈ, ਉੱਥੇ ਗੁਜ਼ਾਰਾ ਕਰਦੇ ਨੇ। ਔਰ ਇਹਦਾ ਮਕਾਨ ਜਦੋਂ ਚੋ ਰਿਹਾ ਸੀ, ਬੜਾ ਮੂਲੇ ਧਾਰ ਮੀਂਹ ਪੈ ਰਿਹਾ ਸੀ, ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਜਥੇਦਾਰ ਜੀ ਵੀ ਮੈਨੂੰ ਫੇਰ ਤੁਸੀਂ ਕੱਢੋਗੇ ਜਦੋਂ ਮੈਂ ਮਰ ਗਿਆ ਜਾਂ ਮੈਂ ਛੱਤ ਥੱਲੇ ਦਬ ਗਿਆ। ਮੈਂ ਕਿਹਾ ਕੀ ਹੋ ਗਿਆ ਤੈਨੂੰ? ਕਹਿੰਦਾ ਹੋਣਾ ਕੀ ਸੀ, ਤੂੰ ਆ ਕੇ ਮੇਰਾ ਹਾਲ ਤੇ ਵੇਖ। ਮੀਂਹ ਬੜਾ ਪੈ ਰਿਹਾ ਸੀ ਤੇ ਮੈਂ ਇੱਕ ਸਾਥੀ ਨੂੰ ਹੋਰ ਨਾਲ ਲਿਆ ਤੇ ਅਸੀਂ ਦੋਨੇ ਸਕੂਟਰ ਤੇ ਚੜ੍ਹੇ। ਮੈਂ ਆ ਕੇ ਇੱਥੋਂ ਪਾਤੜਾਂ ਤੋਂ ਤੇਰਾਂ ਸੌ ਰੁਪਏ ਦਾ ਪੰਨਾ ਲਿਆ, ਤਿੰਨ ਸੌ ਰੁਪਏ ਦਾ ਕਿਸੇ ਹੋਰ ਗਰੀਬ ਨੂੰ ਦੇਣਾ ਸੀ, ਉਹ ਦਿੱਤਾ, ਤੇ ਇੱਕ ਹਜ਼ਾਰ ਰੁਪਏ ਦਾ ਆ ਪੰਨਾ ਮੀਂਹ ਪੈਂਦੇ 'ਚ ਇਹਦੇ ਘਰ ਉੱਤੇ ਪਾ ਕੇ, ਔਰ ਜਾਂਦਾ ਇਹਨੂੰ ਹਦਾਇਤ ਵੀ ਕਰਕੇ ਗਿਆ ਕਿ ਵੀ ਆਹ ਜਿਹੜਾ ਤੈਨੂੰ ਪੰਨਾ ਦੇ ਕੇ ਚੱਲਿਆ ਮੈਂ, ਇਹ ਛੋਟਾ ਪੰਨਾ ਸੀ ਜਿਹੜਾ, ਇਹਨੂੰ ਮੰਜੀਆਂ ਤੇ ਲੈ ਕੇ ਬਾਹਰ ਹੀ ਪੈ ਜਾਓ, ਅੰਦਰ ਨਾ ਪਿਓ, ਕੋਈ ਪਤਾ ਨਹੀਂ ਮੀਂਹ ਦੇ ਵਿੱਚ ਤੁਹਾਡੀ ਛੱਤ ਡਿੱਗੀ ਕਿਤੇ, ਜੋ ਤੂੰ ਕਹਿੰਦਾ ਸੀ ਉਹੀ ਨਾ ਹੋ ਜਾਵੇ। ਸੋ ਮੈਂ ਬੇਨਤੀ ਕਰਦਾ ਦਾਨੀ ਸੱਜਣਾ ਨੂੰ, ਹੜ੍ਹ ਪੀੜਤ ਮਾਲੀ ਮਦਦ ਕਰਨ ਵਾਲੇ ਉਹਨਾਂ ਦਾਨੀ ਸੱਜਣਾ ਨੂੰ, ਭਾਵੇਂ ਉਹ ਮਾਝੇ ਦੇ ਏਰੀਏ ਵਿੱਚ ਵੱਡੀਆਂ ਰਾਹਤਾਂ ਭੇਜ ਰਹੇ ਨੇ, ਭੇਜਣੀਆਂ ਵੀ ਚਾਹੀਦੀਆਂ ਨੇ, ਇੱਕ ਵੱਡਾ ਨੁਕਸਾਨ ਹੋਇਆ ਔਰ ਸਾਨੂੰ ਇਹ ਗਿਲਾ ਨਹੀਂ ਹੈਗਾ ਵੀ ਉੱਥੇ ਕਿਉਂ, ਪਰ ਮੈਂ ਕਹਿੰਦਾ ਵੀ ਜ਼ਮੀਨੀ ਪੱਧਰ ਤੇ ਪੱਧਰੇ ਇਲਾਕਿਆਂ ਵਿੱਚ ਵੀ ਬਰਸਾਤ ਪ੍ਰਭਾਵਿਤ ਲੋਕ ਬੈਠੇ ਨੇ ਔਰ ਉਹਨਾਂ ਲੋਕਾਂ ਦੇ ਵੀ ਮਕਾਨਾਂ ਦੀ ਸਾਰ ਲੈ ਲੈਣੀ ਚਾਹੀਦੀ ਹੈ। ਮੈਂ ਜਿੱਥੇ ਵਾਰਸ ਪੰਜਾਬ ਵੱਲੋਂ ਫਿਰ ਮੈਂ ਵੀਰ ਦੀ ਮਦਦ ਕਰਨ ਵਾਸਤੇ ਔਰ ਇਹਨਾਂ ਦੀ ਬਾਂਹ ਫੜਨ ਵਾਸਤੇ, ਇਹਦੀ ਆਵਾਜ਼ ਬਣ ਕੇ ਲੋਕਾਂ ਤੱਕ, ਦਾਨੀ ਸੱਜਣਾ ਤੱਕ ਪਹੁੰਚਾਉਣ ਵਾਸਤੇ ਪਹੁੰਚੇ ਹੈ। ਮੇਰੇ ਨਾਲ ਭਾਈ ਸਾਹਿਬ ਸੁਖਦੇਵ ਸਿੰਘ ਹੁਰੀ ਔਰ ਭਾਈ ਜਸਵਿੰਦਰ ਸਿੰਘ ਹੁਰੀ ਪੰਜ ਮੈਂਬਰੀ ਕਮੇਟੀ ਦੇ ਵਿੱਚ ਸਾਡੇ ਵਾਰਸ ਪੰਜਾਬ ਦੇ ਪਹੁੰਚੇ ਨੇ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਇੱਕ ਦੋ ਸ਼ਬਦ ਇਹਦੇ ਲਈ ਕਹਿਣ ਤਾਂ ਕਿ ਕੋਈ ਦਾਨੀ ਸੱਜਣਾਂ ਦੀ ਬਾਂਹ ਫੜ ਲਵੇ।
ਹਾਂਜੀ, ਸਾਡਾ ਨਾਮ ਸੁਖਦੇਵ ਸਿੰਘ ਜੀ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੁ- ਤੁਹਾਨੂੰ ਮੈਂ ਦਿਖਾਇਆ ਵੀ ਇਸ ਟਾਈਮ ਇਹਨਾਂ ਦੇ ਆਰਥਿਕ ਘਰ ਦੇ ਹਾਲਾਤ ਕੀ ਹੋਏ ਹੋਏ ਨੇ। ਸੌਦੇ ਪਾਣੀ ਤੋਂ ਲੈ ਕੇ ਆਪਾਂ ਕਹਿੰਦੇ ਜਦੋਂ ਤੱਕ ਹੁਣ ਬਾਰਿਸ਼ਾਂ ਪਈਆਂ ਨੇ, ਮੀਂਹ ਕਣੀ ਦੇ, ਬਿਲਕੁਲ ਖਸਤਾ ਹਾਲ ਹੋ ਚੁੱਕੇ ਨੇ ਮਕਾਨਾਂ ਦੇ। ਤਾਂ ਕੀ ਤੁਸੀਂ ਆਮ ਪਬਲਿਕ ਨੂੰ ਜਾਂ ਆਪਣੇ ਵੱਲੋਂ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਜੀ ਸਮਾਜ ਸੇਵੀ ਸੰਸਥਾ ਨੂੰ ਵੀ ਇਹਦੀ ਵੀ ਅਸੀਂ ਆ ਕੇ ਬਾਂਹ ਫੜੀ ਜਾਵੇ, ਇਹਦੀ ਸਹਾਇਤਾ ਕੀਤੀ ਜਾਵੇ ਵੱਧ ਤੋਂ ਵੱਧ। ਮਾਝੇ 'ਚ ਵੇਖ ਲਓ ਵੀ ਇੱਥੇ ਹੁਣ ਮਨਵੀਰ ਮਨਪੀਰਤ ਸਿੰਘ ਮਨਕੀਰਤ ਸਿੰਘ ਵੀਰ, ਉਹਨੇ ਕਿੰਨੀ ਵੇਖੋ ਜੀ ਔਲਖ ਸਾਹਿਬ ਨੇ ਮਦਦ ਕੀਤੀ ਆ। ਜੇ ਉਹ ਸਾਰਾ ਥੋੜ੍ਹਾ ਬਹੁਤਾ ਤਿਲਕਾ ਇੱਧਰ ਵੀ ਵੀਰਾਂ ਵੱਲ ਭੇਜ ਦੇਵੇ, ਕੋਈ ਫਰਕ ਨਹੀਂ ਪੈਣਾ। ਹਾਂਜੀ, ਇਹੋ ਹੀ ਵੀਰ ਦੀ ਤਿਲ ਤਿਲ ਨਾਲ ਚਲੋ ਆਉਂਦੇ ਨੇ ਵੀ ਸਮੁੰਦਰ ਭਰ ਜਾਂਦੇ ਨੇ, ਇਹਨਾਂ ਦੀ ਬਾਂਹ ਫੜੀ ਜਾਊਗੀ, ਗੁਜ਼ਾਰਾ ਹੋ ਜਾਊਗਾ ਇਹਨਾਂ ਵੀਰਾਂ ਦਾ। ਅਸੀਂ ਤਾਂ ਇਹੋ ਹੀ ਉਹਨਾਂ ਗਾੜੀ ਵੀ ਬੇਨਤੀ ਕਰਦੇ ਹਾਂ ਵੀ ਇੱਧਰ ਵੀ ਜ਼ਰੂਰ ਆਸਰਾ ਕਰੋ, ਮਾੜਾ ਮੋਟਾ ਵੇਖ ਕੇ ਸਾਡੀ ਵੀਡੀਓ ਵੇਖੋਗੇ ਤੇ ਜ਼ਰੂਰ ਇੱਧਰ ਆਸਰਾ ਕਰੋ, ਜਿੰਨੀ ਵੀ ਭੇਜ ਸਕਦੇ ਸਹਾਇਤਾ ਵੱਧ ਤੋਂ ਵੱਧ, ਘੱਟ ਤੋਂ ਘੱਟ। ਚਲੋ ਜੀ, ਜੋ ਸਾਡੇ ਵੱਲੋਂ ਸੇਵਾ ਹੋਊਗੀ ਅਸੀਂ ਵੀ ਭੇਜਾਂਗੇ ਜਿੰਨੇ ਜੋਗੇ ਹੈਗੇ ਆ ਜੀ। ਵੇਖੋ ਕਿਉਂ ਜੀ, ਇੱਥੇ ਇਸ ਟਾਈਮ 'ਤੇ ਜੇ ਪਾਣੀ ਆਵੇ ਮੇਰੇ ਹਿਸਾਬ 'ਚ ਵੀ ਪੰਜ ਪੰਜ ਫੁੱਟ ਡੂੰਘ ਜਾਣਾ।
ਸਾਰਾ ਡੁੱਬ ਜਾਣਾ ਜੀ ਬਿਲਕੁਲ ਹੀ, ਇਹ ਹਾਲਾਤ ਇਹੋ ਜਿਹੇ ਹੋਏ ਪਏ ਨੇ,
ਹਾਂਜੀ ਹਾਂਜੀ, ਬਾਕੀ ਵੀਰਾਂ ਦਾ ਕੋਈ ਤੁਹਾਨੂੰ ਪਤਾ ਵੀ ਅੱਗੇ ਪੁੱਤਰ ਵੀ ਹੈ ਨਹੀਂ ਵਿਚਾਰਿਆਂ ਦਾ, ਜਿਹੜੀ ਉਹਨਾਂ ਹਾਲਾਤ ਦੱਸੀ, ਦੋ ਧੀਆਂ ਸੀ ਉਹ ਵਿਆਹ ਚੁੱਕੇ ਨੇ। ਹਾਂਜੀ, ਕੋਈ ਸਹਾਰਾ ਨਹੀਂ ਹੈਗਾ।
ਕੋਈ ਸਹਾਰਾ ਨਹੀਂ ਹੈਗਾ ਇਸ ਟਾਈਮ।
ਅਸੀਂ ਤਾਂ ਉਹੀ ਆਨੇ ਆ ਵੀ ਜਿੱਥੋਂ ਤੱਕ ਵੀ ਜਿਹੜੇ ਦਾਨੀ ਸੱਜਣ ਨੇ, ਵੀਰ ਨੇ, ਜ਼ਰੂਰ ਇੱਧਰ ਆ ਕੇ ਹਿੰਮਤ ਕਰਨ ਥੋੜ੍ਹੀ ਬਹੁਤੀ ਜਿੰਨੀ ਵੀ ਕਰ ਸਕਦੇ ਨੇ।
ਆਪਣੇ ਨਾਲ ਵੀਰ ਵੀ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਤੁਸੀਂ ਇਹਨਾਂ ਦੇ ਬਾਰੇ ਕਹਿਣਾ ਚਾਹੁੰਦੇ, ਜਿਵੇਂ ਦੋਨੋਂ ਜੀ ਇਹ ਸੱਠ ਤੋਂ ਪਲੱਸ ਹੋ ਚੁੱਕੇ ਨੇ, ਹਨਾ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਕੀ ਤੁਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤਾਂ ਦਾਨੀ ਸੱਜਣੋਂ ਨੇ ਇਹਨਾਂ ਵੀ ਗਰੀਬ ਦੀ ਬਾਂਹ ਫੜੀ ਜਾਵੇ। ਮਕਾਨ ਵੇਖੋ ਡਿੱਗਣ ਵਾਲੇ ਹੋਏ ਪਏ ਆ ਜਮਾਂ, ਤੇ ਮਗਰੋਂ ਸਰਕਾਰ ਵੀ ਬਾਅਦ ਚ ਕਿਸੇ ਨੂੰ ਚਾਰ ਲੱਖ ਦੇ ਦਿਓ ਜੀ, ਉਹਨਾਂ ਦਾ ਕਹਿੰਦਾ ਜੇ ਜਿਉਂਦੇ ਜੀ ਚੱਲ ਕੋਈ ਲੱਖ ਦੋ ਦਿੱਤਾ ਜਾਂ ਦੇਵੇ ਸਰਕਾਰ, ਤੇ ਉਹਨਾਂ ਦਾ ਵੀ ਕੋਈ ਆਪਦਾ ਗੁਜ਼ਾਰਾ ਕਰਨ। ਵੇਖੋ ਮਿੱਟੀ ਤੇ ਪਾਣੀ ਕਿੰਨਾ ਕਿੰਨਾ ਪਾਣੀ ਹੁੰਦਾ, ਪੰਜ ਪੰਜ ਛੇ ਛੇ ਫੁੱਟ ਪਾਣੀ ਹੋ ਜਾਂਦਾ ਨਾ ਹੈਂ। ਉਹ ਬੇਟਾ ਉਹਨਾਂ ਦਾ ਨਹੀਂ ਵਿਚਾਰਿਆਂ ਦਾ ਹੈਗਾ। ਤੇ ਮੈਂ ਤੇ ਹੱਥ ਜੋੜ ਕੇ ਦਾਨੀ ਸੱਜਣ ਇਹ ਆਨਾ ਵੀ ਤਿਲਕੇ ਤਿਲਕੇ ਨਾਲ ਸਮੁੰਦਰ ਭਰਿਆ ਜਾਂਦਾ, ਵੀ ਇੰਨੇ ਜਿਹੜੇ ਉੱਧਰ ਦਾਨ ਦੇਣ ਡੇ ਕੋਈ ਕੋਈ ਥੋੜ੍ਹਾ ਬਾਹਲਾ ਇੱਧਰ ਵੀ ਵਿਚਾਰੇ ਦੀ ਇਹਦੀ ਮਦਦ ਕਰੋ। ਤੇ ਮੈਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਵੀਹ ਹਜ਼ਾਰ ਰੁਪਈਏ ਦਾ ਇਹਨੂੰ ਆਪਦੇ ਵੱਲੋਂ ਜਥੇਬੰਦੀ ਵੱਲੋਂ ਦੇਣ ਦਾ ਐਲਾਨ ਕਰਦਾ। ਬਾਕੀ ਸੰਗਤ ਨੂੰ ਆਨਾ ਵੀ ਆਪਦਾ ਜੋ ਵੀ ਕਿਣਕਾ ਇਹਨੂੰ ਵਿਚਾਰੇ ਨੂੰ ਇਹਦਾ ਘਰ ਬਣ ਸਕੇ। ਹਾਂਜੀ, ਵਾਹਿਗੁਰੂ।
ਸੋ ਆਪਾਂ ਕਹਿ ਲਈਏ ਇਸ ਟਾਈਮ ਆਪਣੇ ਵਾਰਸ ਪੰਜਾਬ ਦੀ ਜੋ ਜਥੇਬੰਦੀ ਹੈ, ਭਾਈ ਸਾਹਿਬ ਆਪਣੇ ਵੱਲੋਂ ਵੀਹ ਹਜ਼ਾਰ ਦਾ ਜੋ ਐਲਾਨ ਕਰਕੇ ਗਏ ਨੇ ਇਹਨਾਂ ਦੋਵਾਂ ਜੀਆਂ ਲਈ। ਸੋ ਮੈਂ ਕਹਿੰਦੀ ਹਾਂ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਾਹਿਗੁਰੂ ਇਹਨਾਂ ਨੂੰ ਬਹੁਤਾ ਦੇਵੇ, ਜੋ ਆ ਗਰੀਬਾਂ ਦੀ ਆ ਕੇ ਇਹਨਾਂ ਨੇ ਇੱਕ ਮਸੀਹਾ ਬਣ ਕੇ ਇਹਨਾਂ ਨੇ ਪਰਿਵਾਰ ਦੀ ਬਾਂਹ ਫੜੀ ਹੈ। ਸੋ ਮੈਂ ਬਾਕੀਆਂ ਨੂੰ ਵੀ ਕਹਿਣਾ ਚਾਹੂੰਗੀ, ਜੇਕਰ ਕੋਈ ਆਰਥਿਕ ਤੌਰ ਤੇ ਇਹਨਾਂ ਦੀ ਦੋਨੇ ਜੀਆਂ ਦੀ ਸਹਾਇਤਾ ਕਰਨਾ ਚਾਹੁੰਦਾ ਏ, ਪਾਤੜਾਂ ਮਹਾਦੇਵ ਸੱਤ ਨੰਬਰ ਵਾਰਡ ਦੇ ਵਿੱਚ ਆ ਕੇ ਇਹਨਾਂ ਦੀ ਹੈਲਪ ਕਰ ਸਕਦਾ ਹੈ। ਸੋ ਉਦੋਂ ਤੱਕ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।